ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਕ ਮੀਟਿੰਗ ਕਰਨ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ, ਠੀਕ ਉਸ ਵੇਲੇ ਜਦੋਂ ਅੱਜ ਦੁਪਹਿਰ ਨੂੰ ਅਕਾਲੀ ਦਲ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ। ਅਕਾਲੀ ਦਲ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਜਾ ਰਿਹਾ, ਪਰ ਉਸ ਤੋਂ ਠੀਕ ਪਹਿਲਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਕ ਮੀਟਿੰਗ ਕਰਨ ਪਹੁੰਚ ਜਾਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ, ਔਰ ਉੱਥੇ ਹੀ ਗੁਰਪ੍ਰਤਾਪ ਵਡਾਲਾ ਵੀ ਆ ਜਾਂਦੇ ਨੇ। ਹੁਣ ਇੱਥੇ ਸਵਾਲ ਖੜੇ ਹੋ ਗਏ ਕਿ ਇਹ ਦੋਵੇਂ ਲੀਡਰ ਇਕੱਠੇ ਆਏ ਨੇ, ਕਿਉਂਕਿ ਜੇ ਇਹ ਇਕੱਠੇ ਜਾਂਦੇ ਨੇ ਤਾਂ ਜ਼ਾਹਿਰ ਤੌਰ ਦੇ ਉੱਤੇ ਇੱਕ ਵੱਖਰਾ ਨੈਰੇਟਿਵ ਸਾਹਮਣੇ ਆ ਜਾਵੇਗਾ, ਜ਼ਾਹਿਰ ਤੌਰ ਦੇ ਉੱਤੇ ਇੱਕ ਵੱਖਰਾ ਸਵਾਲ ਖੜਾ ਹੋ ਜਾਵੇਗਾ, ਇੱਕ ਵੱਖਰੀ ਚਰਚਾ ਖੜੀ ਹੋ ਜਾਵੇਗੀ ਕਿ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੋਈ ਵੱਖਰਾ ਵਿਕਲਪ ਲੱਭ ਰਹੇ ਨੇ। ਔਰ ਇਸੇ ਸਵਾਲ ਦਾ ਜਵਾਬ ਉੱਥੇ ਮੌਜੂਦ ਅੰਮ੍ਰਿਤਸਰ ਦੇ ਵਿੱਚ ਮੌਜੂਦ ਪੱਤਰਕਾਰਾਂ ਨੇ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਨਹੀਂ ਕਿਹਾ ਜਾ ਸਕਦਾ ਕਿ ਇਹ ਇਕੱਠੇ ਆਏ ਹੈ, ਹੋ ਸਕਦਾ ਇਕੱਠੇ ਆਏ ਹੋਣ, ਪਰ ਇਹਦੀ ਕੋਈ ਪੁਸ਼ਟੀ ਨਹੀਂ ਹੈ। ਹਾਲਾਂਕਿ ਇਹ ਦੋਵੇਂ ਲੀਡਰ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਜ਼ਰੂਰ ਹੋਏ ਨੇ, ਇਸ ਉਸ ਮੀਟਿੰਗ ਦਾ ਹਿੱਸਾ ਜ਼ਰੂਰ ਬਣੇ ਨੇ। ਹਾਲਾਂਕਿ ਇਹ ਹੁਣ ਤੱਕ ਕਿਹਾ ਜਾ ਰਿਹਾ ਹੈ ਕਿ ਇਹ ਦੋਵੇਂ ਲੀਡਰ ਇਕੱਠੇ ਆ ਰਹੇ ਸੀ, ਇਹ ਦੋਵੇਂ ਲੀਡਰ ਇਕੱਠੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚੇ, ਪਰ ਅੰਮ੍ਰਿਤਸਰ ਦੇ ਪੱਤਰਕਾਰ ਫਿਲਹਾਲ ਇਸ ਚੀਜ਼ ਦੇ ਉੱਤੇ ਠੱਪਾ ਲਾਉਣ ਤੋਂ ਇਨਕਾਰ ਕਰ ਰਹੇ ਹੈ ਕਿ ਇਹ ਲੀਡਰ ਇਕੱਠੇ ਆਏ ਹੈ। ਉਹਨਾਂ ਨੇ ਜ਼ਰੂਰ ਕਿਹਾ ਕਿ ਦੋਵੇਂ ਲੀਡਰ ਮੀਟਿੰਗ 'ਚ ਮੌਜੂਦ ਹੈ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਕੀ ਇਹ ਲੀਡਰ ਇਕੱਠੇ ਆਏ ਹੈ ਜਾਂ ਨਹੀਂ। ਹਾਲਾਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ ਚਰਚਾਵਾਂ ਖਾਸੀਆਂ ਭਖਦੀਆਂ ਪਈਆਂ ਨੇ, ਨੈਰੇਟਿਵਸ ਖਾਸੇ ਬਣਦੇ ਉੱਧੜਦੇ ਨਜ਼ਰ ਆ ਰਹੇ ਨੇ, ਪਰ ਇਸ ਦੇ ਬਾਵਜੂਦ ਗੁਰਪ੍ਰਤਾਪ ਵਡਾਲਾ ਇਸ ਤੋਂ ਪਹਿਲਾਂ ਇੱਕ ਮੰਗ ਪੱਤਰ ਦੇ ਚੁੱਕੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਉਸ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਸੂਤਰਾਂ ਮੁਤਾਬਕ ਮਿਲ ਚੁੱਕੇ ਨੇ। ਹੁਣ ਇਸ ਤੋਂ ਬਾਅਦ ਦੁਬਾਰਾ ਇੱਕ ਮੁਲਾਕਾਤ ਹੋ ਰਹੀ ਹੈ, ਇੱਕ ਮੀਟਿੰਗ ਹੋ ਰਹੀ ਹੈ, ਔਰ ਉੱਥੇ ਗੁਰਪ੍ਰਤਾਪ ਵਡਾਲਾ ਦਾ ਮੌਜੂਦ ਹੋਣਾ ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਿਹਾ। ਇੱਕ ਪਾਸੇ ਮੈਂਬਰਸ਼ਿਪ ਡਰਾਈਵ ਅਕਾਲੀ ਦਲ ਦੀ ਸ਼ੁਰੂ ਹੋਣ ਜਾ ਰਹੀ ਹੈ ਔਰ ਦੂਜੇ ਪਾਸੇ ਇਹ ਦੋਵੇਂ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚ ਗਏ ਨੇ। ਆਖਿਰਕਾਰ ਕਾਰਨ ਕੀ ਹੈ, ਬਹੁਤ ਜਲਦੀ ਇਹ ਵੀ ਰਿਵੀਲ ਹੋ ਜਾਵੇਗਾ। ਮੀਟਿੰਗ ਤੋਂ ਬਾਅਦ, ਮੁਲਾਕਾਤ ਤੋਂ ਬਾਅਦ ਜਾਣਕਾਰੀ ਕੀ ਸਾਂਝੀ ਕਰਦੇ ਆ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।